ਦੋ ਸ਼ਬਦ ਹੈ, ਇੱਕ ਤੂੰ ਤੇ ਇੱਕ ਤੁਸੀਂ। ਦੋ ਸ਼ਬਦ ਆਪਾਂ ਸਮਾਜ ਵਿੱਚ ਵਰਤਦੇ ਹਾਂ। ਤੁਸੀਂ ਸ਼ਬਦ ਹਰ ਇੱਕ ਇਨਸਾਨ ਦੇ ਲਈ ਵਰਤਿਆ ਜਾਂਦਾ ਹੈ। ਤੂੰ ਸ਼ਬਦ ਆਪਾਂ ਹਰ ਕਿਸੇ ਲਈ ਨਹੀਂ ਵਰਤ ਸਕਦੇ। ਕਿਸੇ ਨੂੰ ਕਹੋ ਤੂੰ ਇੱਧਰ ਆ, ਅੱਗੋਂ ਜਵਾਬ ਕੀ ਕਹਿੰਦਾ? ਤੈਨੂੰ ਬੋਲਣ ਦੀ ਤਮੀਜ਼ ਨਹੀਂ, ਤੈਨੂੰ ਬੋਲਣ ਦੀ ਅਕਲ ਨਹੀਂ ਸਿਖਾਈ ਘਰ ਵਾਲਿਆਂ ਨੇ। ਇੱਥੇ ਕੀ ਹੈ? ਇੱਥੇ ਤੂੰ ਵੀ ਕਿਹਾ ਤੇ ਨਾਲ ਕੀ ਕਿਹਾ ਜੀ? ਕਹਿੰਦੇ ਨੇ ਜਿੰਨੇ ਤੂੰ ਸੇਵਿਆ ਭਾਉ ਕਰ। ਭਾਉ ਦਾ ਮਤਲਬ ਹੁੰਦਾ ਪਿਆਰ, ਅਦਬ ਪਿਆਰ। ਹਰ ਕਿਸੇ ਇਨਸਾਨ ਨੂੰ ਆਪਾਂ ਤੂੰ ਨਹੀਂ ਕਹਿ ਸਕਦੇ, ਪਰ ਜਿਹਦੇ ਉੱਤੇ ਆਪਾਂ ਹੱਕ ਜਮਾ ਲੈਂਦੇ ਆ ਉਹਨੂੰ ਆਪਾਂ ਤੂੰ ਕਹਿ ਸਕਦੇ ਆ। ਜਿਹਦੇ ਉੱਤੇ ਸਾਡਾ ਪੂਰਨ ਹੱਕ ਹੈ ਨਾ ਜੀ, ਉਹਨੂੰ ਤੂੰ ਕਹਿ ਸਕਦੇ ਆ। ਜਿਹਦੇ ਤੇ ਹੱਕ ਨਹੀਂ, ਉਹਦੇ ਵਾਸਤੇ ਸ਼ਬਦ ਆਪਾਂ ਤੁਸੀਂ ਵਰਤਦੇ ਆ। ਜਦੋਂ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਇਹ ਕਹਿ ਕੇ ਆਵਾਂਗੇ, ਸੱਚੇ ਪਾਤਸ਼ਾਹ ਤੂੰ ਹੀ ਮੇਰਾ ਸਭ ਕੁਝ ਹੈ। ਤੁਸੀਂ ਗੁਰਬਾਣੀ ਦੇ ਵਿੱਚ ਬੜੇ ਸ਼ਬਦ ਪੜ੍ਹੋਗੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਕੀ ਇਹਦੇ ਵਿੱਚ ਰੱਬ ਦੀ ਨਿਰਾਦਰੀ ਹੈ? ਰੱਬ ਨੂੰ ਆਪਾਂ ਤੂੰ ਕਿਹਾ, ਤੂੰ ਮੇਰਾ ਪਿਤਾ ਹੈ, ਨਹੀਂ। ਰੱਬ ਦੀ ਨਿਰਾਦਰੀ ਹੋ ਗਈ ਇਹਦੇ ਵਿੱਚ? ਨਹੀਂ। ਇਹਨੂੰ ਕਹਿੰਦੇ ਇੱਜ਼ਤ ਦਾ ਵੀ ਧਿਆਨ ਰੱਖਿਆ ਤੇ ਸ਼ਬਦ ਵੀ ਤੂੰ ਵਰਤਿਆ, ਰਿਸਪੈਕਟ ਵੀ ਹੈ, ਪਰ ਨਾਲ ਸ਼ਬਦ ਇਹ ਹੈ, ਇਹਨੂੰ ਕਹਿੰਦੇ ਆ ਜੀ ਭਾਉ ਅਦਬ ਵਾਲਾ ਸ਼ਬਦ। ਪਰ ਇਹ ਹਰ ਕਿਸੇ ਦੇ ਲਈ ਨਹੀਂ ਵਰਤਿਆ ਜਾਂਦਾ, ਇਹ ਉਦੋਂ ਹੀ ਵਰਤਿਆ ਜਾਂਦਾ। ਇੱਕ ਭਗਤ ਰਵਿਦਾਸ ਜੀ ਦਾ ਹੋਰ ਬਚਨ ਹੈ ਗੁਰਬਾਣੀ ਦੇ ਵਿੱਚ, ਬਚਨ ਪੜ੍ਹਦੇ ਹਾਂ ਜੀ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੁਣ ਕਹਿੰਦੇ ਤੂੰ ਤੇ ਮੈਂ ਹੀ ਆ ਬਸ, ਸੱਚੇ ਪਾਤਸ਼ਾਹ ਕੋਈ ਹੋਰ ਨਹੀਂ ਹੈ, ਹੁਣ ਮੇਰੇ ਅੰਦਰ ਹਉਮੈ ਨਹੀਂ ਹੈ, ਇੱਕ ਤੂੰ ਹੀ ਹੈ ਬਸ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਸ਼ਬਦ ਬਹੁਤ ਹੈ ਗੁਰਬਾਣੀ ਦੇ ਵਿੱਚ ਤੂੰ ਵਾਲੇ, ਪਰ ਇੱਕ ਅਦਬ ਦਾ, ਇੱਕ ਪਿਆਰ ਦਾ, ਸਤਿਕਾਰ ਦਾ ਖਿਆਲ ਰੱਖਿਆ ਗਿਆ। ਕਹਿੰਦੇ ਨੇ ਜਿਨ੍ਹਾਂ ਨੇ ਹੱਕ ਜਮਾ ਕੇ ਤੈਨੂੰ ਇਹ ਆਖਿਆ ਕਿ ਤੂੰ ਮੇਰਾ ਸਭ ਕੁਝ ਹੈ। ਜਿਵੇਂ ਹੁਣ ਬੱਚਾ ਆਪਣੇ ਮਾਤਾ ਪਿਤਾ ਨੂੰ ਕਹਿ ਸਕਦਾ ਨਾ, ਮਾਂ ਤੂੰ ਮੇਰੀ ਦੁਨੀਆ ਹੈ, ਮਾਂ ਦੀ ਇੱਜ਼ਤ ਘਟ ਗਈ? ਘਟ ਗਈ ਕਿ ਨਹੀਂ? ਨਹੀਂ ਘਟੀ। ਉਹਦੇ ਵਾਸਤੇ ਹਾਂ ਵਾਕਈ ਦੁਨੀਆ ਹੈ। ਪਿਤਾ ਨੂੰ ਆਖੇ ਤੂੰ ਮੇਰਾ ਸਾਰਾ ਸੰਸਾਰ ਹੈ, ਤੂੰ ਮੇਰੀ ਦੁਨੀਆ, ਮਾਤਾ ਪਿਤਾ ਨੂੰ ਬੱਚਾ ਆਖੇ, ਕੀ ਉਹਦੇ ਉਹ ਸ਼ਬਦ ਵਰਤਣ ਦੇ ਵਿੱਚ ਮਾਤਾ ਪਿਤਾ ਦੀ ਇੱਜ਼ਤ ਘਟ ਗਈ? ਬੱਚੇ ਨੂੰ ਕਹਿਣਗੇ ਤੂੰ ਅਕਲ ਕਿੱਥੋਂ ਸਿੱਖ ਕੇ ਆਇਆ ਬਾਹਰੋਂ? ਨਹੀਂ, ਕਿਉਂਕਿ ਉਹ ਪ੍ਰਵਾਨ ਕਰਦੇ ਮੇਰਾ ਬੱਚਾ ਹੈ। ਜਦੋਂ ਆਪਾਂ ਪੂਰਨ ਤੌਰ ਤੇ ਇਹ ਚੀਜ਼ ਸਮਝ ਜਾਵਾਂਗੇ, ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਤੂੰ ਮੇਰਾ ਹੈ, ਤੇ ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਵੀ ਆਪਣੇ ਹੀ ਬਣਾ ਲੈਂਦਾ। ਉਹ ਆਪਣੇ ਸਮਝਦਾ ਕਿ ਤੂੰ ਵੀ ਫਿਰ ਮੇਰਾ ਹੀ ਹੈ, ਤੈਨੂੰ ਵੀ ਕਿਸੇ ਹੋਰ ਦਰ ਤੇ ਨਹੀਂ ਭਟਕਣ ਦਿੰਦਾ, ਪਰ ਸਮਝਣਾ ਤੈਨੂੰ ਵੀ ਪਵੇਗਾ ਕਿ ਤੂੰ ਮੇਰਾ ਬਣ ਜਾ, ਮੈਂ ਤੇਰਾ ਬਣ ਜਾਵਾਂ। ਸਮਝੇ, ਵਿਚਾਰ ਇਹ ਹੈ। ਹੁਣ ਪਾਤਸ਼ਾਹ ਜੀ ਆਖਦੇ ਆ, ਕਹਿੰਦੇ ਨੇ ਸੱਤਾ ਬਲਵੰਡ ਜੀ ਅਗਲੀ ਵਿਚਾਰ ਆਖਦੇ ਆ, ਕਹਿੰਦੇ ਨੇ ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ। ਕਹਿੰਦੇ ਉਹਨਾਂ ਨੂੰ ਤੂੰ ਪਾਰ ਉਤਾਰ ਕਰ ਦਿੱਤਾ ਹੈ, ਭਾਵ ਉਹਨਾਂ ਦਾ ਬੇੜਾ ਪਾਰ ਕਰ ਦਿੱਤਾ। ਗੁਰੂ ਰਾਮਦਾਸ ਪਾਤਸ਼ਾਹ ਜੀ, ਇੱਕ ਗੱਲ ਯਾਦ ਰੱਖਿਓ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਜੀਵਨ ਦੀ ਬਾਜੀ ਜਿੱਤਣ ਦੀ ਗੱਲ ਕਰਦੇ ਹੈ, ਹਾਰਨ ਦੀ ਗੱਲ ਨਹੀਂ ਕਰਦੇ। ਇਹ ਨਾ ਆਖਿਆ ਕਰੋ ਮੇਰਾ ਘਰ ਬੜਾ ਛੋਟਾ ਹੈ, ਮੇਰਾ ਕਾਰੋਬਾਰ ਬੜਾ ਛੋਟਾ ਹੈ, ਮੈਂ ਆਪਣੀ ਜ਼ਿੰਦਗੀ 'ਚ ਹਾਰ ਗਿਆ। ਗੁਰੂ ਰਾਮਦਾਸ ਪਾਤਸ਼ਾਹ ਜੀ ਇਮਾਰਤਾਂ ਨਹੀਂ ਦੇਖਦੇ ਸਿੱਖ ਦੀਆਂ, ਗੁਰੂ ਰਾਮਦਾਸ ਪਾਤਸ਼ਾਹ ਜੀ ਪੈਸਾ ਨਹੀਂ ਦੇਖਦੇ ਸਿੱਖ ਦਾ। ਗੁਰੂ ਰਾਮਦਾਸ ਪਾਤਸ਼ਾਹ ਜੀ ਇਹ ਦੇਖਦੇ ਐ ਕਿ ਸਿੱਖਾ ਤੂੰ ਜ਼ਿੰਦਗੀ ਵਿੱਚ ਕੀਤਾ ਕੀ ਹੈ, ਤੂੰ ਜਨਮ ਦੀ ਬਾਜੀ ਜਿੱਤ ਰਿਹਾ ਹੈ ਕਿ ਹਾਰ ਰਿਹਾ ਹੈ। ਬੜਿਆਂ ਲੋਕਾਂ ਨੇ ਬੇਈਮਾਨੀਆਂ ਕਰਕੇ ਵੱਡੇ ਵੱਡੇ ਮਹਿਲ ਬਣਾਏ ਐ, ਇਹ ਲੋਕਾਂ ਸਾਹਮਣੇ ਤਾਂ ਆਪਣਾ ਨਾਮ ਬਣਾ ਚੁੱਕੇ, ਪਰ ਪਰਮਾਤਮਾ ਦੀ ਨਿਗਾਹ ਦੇ ਵਿੱਚ ਹਾਰ ਚੁੱਕੇ ਆ। ਆਸਾ ਕੀ ਵਾਰ ਪਾਵਨ ਬਾਣੀ ਦਾ ਕੀਰਤਨ ਸ਼ਰਵਣ ਕਰਦੇ ਆ। ਪਾਤਸ਼ਾਹ ਜੀ ਦੇ ਬੋਲ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ, ਕਹਿੰਦੇ ਨੇ ਆਪੀਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਦਾਇਆ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ, ਥਾਉ ਨਾ ਹੋਈ ਪਾਉਂਦੀ ਹੁਣ ਸੁਣੀਐ ਕਿਆ ਰਵਾਇਆ, ਮਨ ਅੰਧੈ ਜਨਮ ਗਵਾਇਆ। ਕਹਿੰਦੇ ਵੇਖੀ ਆ ਅੰਨਿਆਂ ਵਾਂਗੂ ਆਪਣਾ ਜਨਮ ਗਵਾ ਕੇ ਨਾ ਚਲੇ ਜਾਈ। ਆਹ ਕਦਰ ਕੀਮਤ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਪਵਾਣੀ ਹੈ। ਜਿਹਨੂੰ ਲੋਕੀ ਆਖਦੇ ਸੀ ਇਹ ਰੁਲਦਾ ਹੈ, ਕਹਿੰਦੇ ਨੇ ਮੈਨੂੰ ਤਾਂ ਸਵਾਰਿਆ ਹੀ ਉਹਨੇ ਹੈ, ਮੈਨੂੰ ਤਾਂ ਸਵਾਰਿਆ ਹੀ ਉਹਨੇ ਹੈ, ਮੇਰੀ ਤਾਂ ਕੀਮਤ ਹੀ ਉਹਨੇ, ਮੈਂ ਵੀ ਜੀਵਨ ਦੀ ਬਾਜੀ ਹਾਰ ਜਾਂਦਾ, ਪਰ ਮੇਰੀ ਗੁਰੂ ਨੇ ਪਿੱਠ ਨਹੀਂ ਲੱਗਣ ਦਿੱਤੀ। ਆਪ ਹੀ ਮੁਹਾਰੇ ਬਚਨ ਆਖਦੇ ਐ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਆ ਕਦਰ ਪਾਈ ਹੈ ਗੁਰੂ ਨੇ ਸਾਡੀ, ਪ੍ਰਵਾਨ ਕਰਕੇ ਤਾਂ ਦੇਖੀਏ ਗੁਰੂ ਨੂੰ, ਪੂਰਨ ਤੌਰ ਤੇ ਆਪਣਾ ਆਪ ਸਮਰਪਣ ਕਰਕੇ ਤਾਂ ਦੇਖੀਏ, ਫਿਰ ਗੁਰੂ ਕਦਰ ਪਵਾਉਂਦਾ ਹੈ। ਸਾਡੀ ਕੀਤੀ ਹੋਈ।